ਪਿੰਡ ਵੱਡੇ ਘਰ ਦਾ ਰਹਿਣ ਵਾਲਾ ਭਾਈ ਆਕਲ, ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ। ਪਿੰਡ ਦਾ ਨਾਮ ਹੈ ਵੱਡਾ ਘਰ। ਇੱਥੋਂ ਦਾ ਰਹਿਣ ਵਾਲਾ ਇੱਕ ਭਾਈ ਆਕਲ, ਜਿਹਦੇ ਘਰ ਵਿੱਚ ਇੱਕ ਧੀ ਨੇ ਜਨਮ ਲਿਆ, ਉਹਦਾ ਨਾਮ ਹੈ ਸੂਰਤੀ, ਬੀਬੀ ਸੂਰਤੀ ਇਤਿਹਾਸ ਜਿਹਨੂੰ ਕਹਿੰਦਾ। ਧੀ ਨੇ ਜਨਮ ਲਿਆ, ਧੀ ਦੀ ਪਰਵਰਿਸ਼ ਕੀਤੀ ਬੜੀ ਸੋਹਣੀ, ਹਰ ਮਾਪੇ ਕਰਦੇ ਆ। ਚੰਗੇ ਉਹਨੂੰ ਗੁਣ ਦਿੱਤੇ ਮਾਂ ਪਿਓ ਵੱਲੋਂ, ਪੜ੍ਹਾਇਆ ਲਿਖਾਇਆ, ਉਸ ਸਮੇਂ ਅਨੁਸਾਰ ਜੋ ਵਿੱਦਿਆ ਦਿੱਤੀ ਉਹਨੂੰ, ਔਰ ਨਾਲ ਨਾਲ ਨਾ ਇਸ ਧੀ ਸੂਰਤੀ ਨੂੰ ਗੁਰਮਤ ਦੀ, ਗੁਰਸਿੱਖੀ ਦੀ ਗੁੜ੍ਹਤੀ ਦੇਤੀ, ਕਿਉਂਕਿ ਗੁਰਸਿੱਖ ਸੀ, ਛੇਵੇਂ ਪਾਤਸ਼ਾਹ ਦੇ ਸੇਵਕ ਸੀ ਭਾਈ ਆਕਲ ਜੀ। ਹੁਣ ਦੇਖਿਓ ਇੱਕ ਧੀ ਦਾ ਰੁਤਬਾ ਕਿੱਡਾ ਵੱਡਾ ਹੁੰਦਾ ਹੈ ਤੇ ਇੱਕ ਧੀ ਕਿਵੇਂ ਸੰਸਾਰ ਨੂੰ ਤੇ ਸਮਾਜ ਨੂੰ ਬਦਲਣ ਦੀ ਤਾਕਤ ਰੱਖਦੀ ਹੈ। ਜਿਸ ਸਮੇਂ ਜਿੱਥੇ ਦੁਨਿਆਵੀ ਸਿੱਖਿਆ, ਦੁਨਿਆਵੀ ਵਿੱਦਿਆ, ਪਰਿਵਾਰਿਕ ਸੋਹਣੇ ਗੁਣ ਬੱਚੇ ਵਿੱਚ ਜਿਹੜੇ ਹੋਣੇ ਚਾਹੀਦੇ, ਮਾਂ ਪਿਓ ਨੇ ਦਿੱਤੇ ਧੀ ਨੂੰ, ਉੱਥੇ ਨਾਲ ਨਾਲ ਗੁਰਮਤ ਦੀ ਗੁੜ੍ਹਤੀ ਦਿੱਤੀ। ਗੁਰਮਤ ਦੀ ਗੁੜ੍ਹਤੀ ਜ਼ਰੂਰ ਦਿਆ ਕਰੋ ਆਪਣੇ ਬੱਚਿਆਂ ਨੂੰ। ਐਵੇਂ ਨਾ ਕਿਹਾ ਕਰੋ ਮਾਸੀ ਦੀ ਗੁੜ੍ਹਤੀ ਦਵਾ ਦਿਓ, ਭੂਆ ਦੀ ਗੁੜ੍ਹਤੀ ਦਵਾ ਦਿਓ, ਉਹ ਭਾਵੇਂ ਨਾਮ ਹੀ ਨਾ ਜਪਦੀ ਹੋਵੇ। ਗੁਰਮਤ ਦੀ ਗੁੜ੍ਹਤੀ ਦਵਾਇਆ ਕਰੋ, ਅੰਮ੍ਰਿਤ ਦੀ, ਗੁਰਬਾਣੀ ਦੀ ਮਰਿਆਦਾ ਅਨੁਸਾਰ। ਸਾਧ ਸੰਗਤ, ਗੁਰਮਤ ਦੀ ਗੁੜ੍ਹਤੀ ਦਿੱਤੀ ਬੱਚੀ ਨੂੰ, ਗੁਰਸਿੱਖੀ ਨਾਲ ਜੋੜਿਆ ਔਰ ਗੁਰੂ ਦਾ ਪਿਆਰ ਅੰਦਰ ਭਰਿਆ। ਇੰਨਾ ਜ਼ਿਆਦਾ ਪਿਆਰ ਭਰਤਾ ਗੁਰੂ ਦਾ। ਅੰਮ੍ਰਿਤ ਵੇਲੇ ਉੱਠਦੀ ਹੈ ਜੀ, ਇਸ਼ਨਾਨ ਸੋਧ ਕੇ ਨਿਤਨੇਮ ਕਰਦੀ ਹੈ, ਗੁਰੂ ਕੇ ਧਿਆਨ ਵਿੱਚ ਜੁੜਦੀ ਹੈ। ਹਰ ਸਿੱਖ ਦਾ ਫਰਜ਼ ਆ, ਹਰ ਬੰਦੇ ਦਾ ਫਰਜ਼ ਹੈ, ਇਕੱਲੇ ਸਿੱਖ ਦਾ ਹੀ ਨਹੀਂ, ਹਰ ਬੰਦੇ ਦਾ ਕਰਮ ਹੈ ਇਹ ਕਿ ਉਹ ਆਪਣੇ ਜੀਵਨ ਦੀ ਸਫਲਤਾ ਲਈ ਜ਼ਰੂਰ ਰੱਬ ਦੀ ਯਾਦ ਵਿੱਚ ਜੁੜੇ। ਇਹ ਜੀਵਨ ਸਫਲਾ ਕਰਨ ਆਏ ਆ। ਤਾਂ ਹੁਣ ਗੁਰਮਤ ਦੀ ਗੁੜ੍ਹਤੀ ਮਿਲ ਗਈ। ਮਹਾਰਾਜ ਕਹਿੰਦੇ ਨੇ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ।
ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੈ ਅੰਮ੍ਰਿਤ ਸਰ। ਅੰਮ੍ਰਿਤ ਵੇਲੇ ਉੱਠੇ, ਅੰਮ੍ਰਿਤ ਵੇਲੇ ਦਾ ਇਸ਼ਨਾਨ ਜਿਹੜਾ ਸਣ ਕੇਸੀ ਔਰ ਗੁਰੂ ਗੁਰੂ ਜਪਦਿਆਂ ਜਿਹੜਾ ਇਸ਼ਨਾਨ ਆ ਨਾ, ਉਹਦਾ ਅੰਮ੍ਰਿਤ ਵੇਲੇ ਦੇ ਇਸ਼ਨਾਨ ਦਾ ਫਲ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਸਰੋਵਰ ਦੇ ਇਸ਼ਨਾਨ ਦਾ ਫਲ ਹੈ। ਤੇ ਜੇ ਅਸੀਂ ਹੋਈਏ ਸੂਰਜਮੁਖੀ, ਫਿਰ ਕਹਿਣਾ ਹੀ ਕੀ, ਫਿਰ ਨਹਾ ਲਓ ਭਾਵੇਂ ਜਿੰਨਾ ਮਰਜ਼ੀ ਨਹਾਈ ਜਾਓ, ਨਹਾਉਣ ਨਾਲ ਕੀ ਹੋਣਾ, ਪਿੰਡੇ ਦੀ ਮੈਲ ਮਿੱਟੀ ਦੂਰ ਹੋਣੀ ਹੋਰ। ਇਸ਼ਨਾਨ ਕਰੈ ਅੰਮ੍ਰਿਤ ਸਰ ਨਹਾਵੈ। ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰੇ, ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੈ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ। ਸਿੱਖ ਦਾ ਨਿੱਤ ਕਰਮ ਹੈ ਇਹ, ਸਿੱਖ ਦੀ ਡੈਫੀਨੇਸ਼ਨ ਹੈ। ਸਿੱਖ ਕਿੱਦਾਂ ਦਾ ਕਰਮ ਕਰੇ? ਪਾਤਸ਼ਾਹ ਕਹਿੰਦੇ ਉਹ ਸਿੱਖ ਗੁਰੂ ਨੂੰ ਭਾਉਂਦਾ ਜਿਹੜਾ ਐਦਾਂ ਕਰਮ ਕਰਦਾ। ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੈ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ। ਜੋ ਸਾਸ ਗਰਾਸ ਧਿਆਏ ਮੇਰਾ ਹਰ ਹਰ, ਸੋ ਗੁਰ ਸਿੱਖ ਗੁਰੂ ਮਨ ਭਾਵੈ। ਜਿਹੜਾ ਗੁਰੂ ਦੀ ਯਾਦ ਵਿੱਚ ਰਹਿੰਦਾ ਤੇ ਹਮੇਸ਼ਾ ਹੀ ਗੁਰੂ ਨੂੰ ਯਾਦ ਰੱਖ। ਸਾਸ ਗਰਾਸ ਧਿਆਏ ਮੇਰਾ ਹਰ ਹਰ, ਸੋ ਗੁਰ ਸਿੱਖ ਗੁਰੂ ਮਨ ਭਾਵੈ। ਫਿਰ ਗੁਰੂ ਵੀ ਉਹਨੂੰ ਪਿਆਰ ਕਰਦਾ ਹੈ, ਗੁਰੂ ਵੀ ਉਹਦੇ ਤੇ ਬਖਸ਼ਿਸ਼ ਕਰਦਾ ਹੈ, ਕਿਉਂਕਿ ਉਹ ਗੁਰੂ ਦੇ ਮਨ ਨੂੰ ਭਾ ਗਿਆ। ਉਹਨੇ ਗੁਰੂ ਦਾ ਹੁਕਮ ਮੰਨ ਲਿਆ, ਜਿਹਨੇ ਹੁਕਮ ਮੰਨ ਲਿਆ, ਹੁਕਮ ਮੰਨਿਆ ਹੋਵੇ ਤਾਂ ਖਸਮੈ ਕਾ ਮਹਿਲ ਉਹ ਭਾ ਗਿਆ।
ਪਰਵਾਣ ਪਾਇਸੀ।
ਹੁਣ ਇਹ ਬੱਚੀ ਜਿਹੜੀ ਹੈ, ਧੀ ਜਿਹੜੀ ਹੈ ਭਾਈ ਆਕਲ ਦੀ ਸੂਰਤੀ, ਇਹ ਬੜਾ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਦੀ ਹੈ ਔਰ ਗੁਰੂ ਦਾ ਪ੍ਰੇਮ ਇਹਦੇ ਅੰਦਰ ਹੈ। ਤੇ ਸਾਧ ਸੰਗਤ ਗੁਰੂ ਤੋਂ ਬਿਨਾ ਕਿਸੇ ਤੇ ਭਰੋਸਾ ਨਹੀਂ ਕਰਦੀ, ਕਿਸੇ ਨੂੰ ਨਹੀਂ ਮੰਨਦੀ, ਕੇਵਲ ਗੁਰੂ ਨੂੰ, ਇੱਕ ਓੰਕਾਰ। ਚਲਦਿਆਂ ਚਲਦਿਆਂ ਇਹ ਬੱਚੀ ਜਵਾਨ ਹੋਈ। ਜਦੋਂ ਜਵਾਨ ਹੁੰਦੇ ਨੇ ਬੱਚੇ ਤੇ ਅਸੀਂ ਫਿਰ ਬੱਚਿਆਂ ਦੇ ਕਾਰਜਾਂ ਲਈ ਫਿਕਰਮੰਦ ਹੁੰਨੇ ਆ ਵੀ ਯੋਗ ਰਿਸ਼ਤਾ ਮਿਲ ਜਾਏ, ਯੋਗ ਪਰਿਵਾਰ ਮਿਲ ਜਾਏ, ਬੱਚਾ ਵਧੀਆ ਮਿਲ ਜਾਏ, ਗੁਰਸਿੱਖ ਹੋਵੇ। ਉਹਨਾਂ ਸਮਿਆਂ ਦੇ ਵਿੱਚ ਜਦੋਂ ਰਿਸ਼ਤਾ ਲੱਭਦੇ ਸੀ ਨਾ, ਤੇ ਹੁਣ ਵਾਂਗੂ ਨਹੀਂ ਸੀਗਾ ਵੀ ਤੁਝੇ ਕਬੂਲ ਤੇ ਮੁਝੇ ਕਬੂਲ ਵਾਲੀ ਗੱਲ ਨਹੀਂ ਸੀ। ਉਦੋਂ ਪੰਡਤ ਜਿਹੜੇ ਰਿਸ਼ਤਾ ਲੱਭਦੇ ਹੁੰਦੇ, ਬ੍ਰਾਹਮਣ ਨੂੰ ਕਿਹਾ ਜਾਂਦਾ ਹੁੰਦਾ ਜਾਂ ਲਾਗੀ ਨੂੰ ਕਿਹਾ ਜਾਂਦਾ ਵੀ ਰਿਸ਼ਤਾ ਲੱਭੋ, ਆਪਣੇ ਯੋਗ ਜਿਹੜਾ ਹੋਵੇ ਤੇ ਉਹ ਤੁਸੀਂ ਆਪਣੇ ਯੋਗ ਅਨੁਸਾਰ ਪਰਿਵਾਰ ਹੋਵੇ, ਕਾਰੋਬਾਰ ਆਪਣੇ ਹਿਸਾਬ ਨਾਲ ਹੋਵੇ, ਬਸ ਠੀਕ ਹੋਵੇ ਆਪਣੇ ਲਈ, ਉਹ ਤੁਸੀਂ ਕਰ ਦਿਓਗੇ। ਜਿੱਥੇ ਤੇ ਜਿੱਥੇ ਤੁਸੀਂ ਕਰਤਾ ਉਹ ਪ੍ਰਵਾਨ ਹੁੰਦਾ। ਮਾਪੇ ਕਰ ਦਿੰਦੇ ਹੁੰਦੇ ਉਹ ਪ੍ਰਵਾਨ ਹੁੰਦਾ, ਹੁਣ ਨਹੀਂ ਹੁੰਦਾ ਪ੍ਰਵਾਨ।
ਹੁਣ ਤਾਂ ਤੁਝੇ ਕਬੂਲ ਤੇ ਮੁਝੇ ਕਬੂਲ, ਕਿਸੇ ਨੂੰ ਹੋਵੇ ਨਾ ਹੋਵੇ, ਬਸ। ਕਿਸੇ ਨੂੰ ਹੋਵੇ ਨਾ ਹੋਵੇ, ਮਾਪਿਆਂ ਨੂੰ ਹੋਵੇ ਨਾ ਹੋਵੇ, ਕੌਣ ਹੈ, ਕੀ ਹੈ, ਕੁਛ ਨਹੀਂ। ਇਸ ਕਰਕੇ ਅੱਜ ਮੈਂ ਸਮਝਦਾ ਵੀ 80-90% ਕਲੇਸ਼ ਆ ਰਿਸ਼ਤਿਆਂ ਵਿੱਚ। ਤਲਾਕ, ਕਚਹਿਰੀਆਂ ਭਰੀਆਂ ਪਈਆਂ ਨੇ, ਕੋਰਟ ਭਰੇ ਪਏ। ਸਮਝ ਨਹੀਂ ਨਾ ਦੁਨੀਆਦਾਰੀ ਦੀ, ਇੱਥੇ ਉਮਰ ਬੇਸਮਝੀ ਜਿਹੀ ਹੁੰਦੀ ਹੈ, ਮਰਜ਼ੀ ਕਰ ਲੈਂਦੇ ਬੱਚੇ। ਬਾਅਦ ਵਿੱਚ ਪਤਾ ਲੱਗਦਾ, ਜਦੋਂ ਮੈਚੁਰਿਟੀ ਆਉਂਦੀ ਅੰਦਰ, ਫਿਰ ਪਤਾ ਲੱਗਦਾ ਵੀ ਠੀਕ ਨਹੀਂ ਸੀ ਫੈਸਲਾ। ਸਭ ਤੋਂ ਵੱਡਾ ਹੁੰਦਾ ਮਾਂ ਪਿਓ ਦਾ ਆਸ਼ੀਰਵਾਦ। ਜਿਸ ਧੀ ਨੂੰ, ਜਿਸ ਪੁੱਤਰ ਦੇ ਸਿਰ ਤੇ ਮਾਂ ਪਿਓ ਦੇ ਆਸ਼ੀਰਵਾਦ ਦਾ ਹੱਥ ਨਹੀਂ ਰਿਹਾ, ਅਸੀਸਾਂ ਨਹੀਂ ਮਿਲੀਆਂ, ਉਹਨੂੰ ਕੁਝ ਵੀ ਨਹੀਂ ਮਿਲਿਆ ਦੁਨੀਆ ਦਾ। ਬਾਕੀ ਭਾਵੇਂ ਸਭ ਕੁਝ ਹੀ ਮਿਲ ਗਿਆ। ਬਸ ਕਿਹਾ ਕਿ ਭਾਈ ਜਾਓ, ਧੀ ਲਈ ਯੋਗ ਵਰ। ਪੰਡਤ ਗਏ, ਇੱਕ ਪਰਿਵਾਰ ਦੇਖਿਆ, ਪੁੱਤਰ ਹੈ, ਸੋਹਣਾ ਸੁਨੱਖਾ ਜਵਾਨ ਹੈ, ਕਾਰੋਬਾਰ ਚੰਗਾ ਹੈ। ਤੇ ਸਾਧ ਸੰਗਤ, ਰਿਸ਼ਤਾ ਕਰ ਆਏ। ਆ ਕੇ ਭਾਈ ਆਕਲ ਜੀ ਨੂੰ ਵਧਾਈਆਂ ਦੇ ਦਿੱਤੀਆਂ ਵੀ ਭਾਈ ਸਾਹਿਬ, ਰਿਸ਼ਤਾ ਕਰ ਆਂਦਾ। ਕਹਿੰਦਾ ਚਲੋ ਠੀਕ ਹੈ, ਪਰ ਜਦੋਂ ਪੁੱਛਿਆ ਵੀ ਲੜਕੇ ਵਾਲੇ ਗੁਰਸਿੱਖ ਹੈ? ਕਹਿੰਦੇ ਜੀ ਉਹ ਤਾਂ ਨਹੀਂ ਹੈਗੇ। ਕਹਿੰਦੇ ਅੱਛਾ। ਕਹਿੰਦੇ ਉਹਨਾਂ ਦੀ ਮੰਨਣ ਮਨੌਤ ਤਾਂ ਹੋਰ ਹੈ, ਪਰ ਉਵੇਂ ਵਧੀਆ ਪ੍ਰਸ਼ਾਦਾ ਛਕਦੇ ਆ, ਸੋਹਣਾ ਕਾਰੋਬਾਰ, ਆਪਣਾ ਕੰਮ ਧੰਦਾ ਵਧੀਆ ਹੈ। ਭਾਈ ਆਕਲ ਕਹਿਣ ਲੱਗਿਆ ਵੀ ਚਲੋ ਉਹ ਤੇ ਸਭ ਠੀਕ ਆ, ਪਰ ਤੁਸੀਂ ਸਿੱਖੀ ਤਾਂ ਵੇਖਣੀ ਸੀ ਨਾ। ਮੇਰੀ ਧੀ ਗੁਰਸਿੱਖ ਹੈ, ਅਸੀਂ ਗੁਰਸਿੱਖ ਆ। ਚਲੋ ਜੀ, ਰਿਸ਼ਤਾ ਪਰਵਾਨਿਆ ਗਿਆ। ਸਮਾਂ ਆਇਆ, ਵਿਆਹ ਬੰਨ੍ਹਿਆ ਗਿਆ। ਹੁਣ ਜਿਹੜੀ ਸੂਰਤੀ ਆ ਨਾ, ਬੀਬੀ ਸੂਰਤੀ, ਇਹ ਧੀ ਸੀ ਭਾਈ ਆਕਲ ਦੀ। ਇਹਨੂੰ ਇਹ ਫਿਕਰ ਹੈ ਕਿ ਮਹਾਰਾਜ ਵੀ ਅਸੀਂ ਆ ਸਤਸੰਗੀ ਤੁਹਾਡੇ ਚਰਨਾਂ ਨਾਲ ਜੁੜੇ ਹੋਏ ਆ, ਤੇ ਇਹ ਪਰਿਵਾਰ ਜਿਹੜਾ ਹੈ ਆਪਣੇ ਕੋਈ ਮੰਨਣ ਮਨਾਓ ਸਰਵਰੀਏ ਦੇ ਚੇਲੇ ਦੱਸਿਆ ਜਾਂਦਾ ਹੈ ਸੀਗੇ। ਇਹ ਸਰਵਰੀਏ ਦੇ ਚੇਲੇ ਨੇ, ਉਹਨੂੰ ਮੰਨਦੇ ਨੇ, ਤੇ ਮੈਂ ਤੇ ਤੇਰੇ ਤੋਂ ਬਿਨਾਂ ਕਿਤੇ ਮੱਥਾ ਨਹੀਂ ਟੇਕਿਆ ਅਜੇ ਤੱਕ। ਹੁਣ ਤੁਸੀਂ ਕਿਰਪਾ ਕਰਿਓ, ਤੁਸੀਂ ਬਦਲਣ ਵਾਲੇ ਹੋ ਸਭ ਦੇ ਮਨਾਂ ਦੀ। ਸਮੇਂ ਅਨੁਸਾਰ, ਰੀਤੀ ਰਿਵਾਜ ਅਨੁਸਾਰ ਵਿਆਹ ਹੋ ਗਿਆ, ਆਨੰਦ ਕਾਰਜ ਹੋ ਗਿਆ ਜੀ।
ਅੰਮ੍ਰਿਤ ਵੇਲੇ ਹੁੰਦੇ ਹੁੰਦੇ ਉਦੋਂ ਅੰਮ੍ਰਿਤ ਵੇਲੇ ਫੇਰੇ ਹੁੰਦੇ, ਆਨੰਦ ਕਾਰਜ ਅੰਮ੍ਰਿਤ ਵੇਲੇ ਹੁੰਦੇ। ਉਦੋਂ ਤਾਂ ਲੋਕ ਐਂ ਕਹਿੰਦੇ ਹੁੰਦੇ ਬਜ਼ੁਰਗ ਵੀ, ਭਾਈ ਜਵਾਕੋ ਜਲਦੀ ਕਰੋ, ਵੇਖੋ ਕਿਤੇ ਦਿਨ ਨਾ ਚੜ੍ਹ ਜੇ। ਹੁਣ ਬਾਬਾ ਜੀ ਇਹ ਰੌਲਾ ਪਾ ਰਹੇ ਹੁੰਦੇ, ਭਾਈ ਜਲਦੀ ਕਰੋ, ਦਿਨ ਛਿਪਣ ਵਾਲਾ, ਕਿਤੇ ਛਿਪ ਹੀ ਨਾ ਜਾਏ। ਆਖੋ ਸਤਨਾਮ। 3-3 ਵਜੇ, 4-4 ਵਜੇ ਅਸੀਂ ਆਨੰਦ ਕਾਰਜ ਖੁਦ ਕੀਤੇ। 4 ਵਜੇ ਮੈਂ ਕਿਹਾ ਟਾਈਮ ਨਾਲ ਹੀ ਆ ਗਏ ਤੁਸੀਂ, ਹਨੇਰੇ ਵਿੱਚ ਹੋ ਸਕਦਾ ਕਿਤੇ ਖੱਡ ਖੁੱਡ ਚ ਡਿੱਗ ਜਾਂਦੇ ਕਿਤੇ ਇੱਧਰ ਉੱਧਰ, ਟਾਈਮ ਨਾਲ ਆ ਗਏ, ਦਿਨ ਤਾਂ ਚੜ੍ਹ ਲੈਣ ਦਿੰਦੇ। ਅੱਛਾ ਆ ਜਾਣਗੇ, ਚਲੋ ਆ ਗਏ, 4 ਵਜੇ ਆ ਗਏ। ਫਿਰ ਪਤਾ ਕੀ ਹੁੰਦਾ, ਦੋ ਕੁ ਬੰਦੇ ਹੁੰਦੇ ਆ ਉਹਨਾਂ ਵਿੱਚ ਜਿਹਨੂੰ ਆਗੂ ਬਣਾਇਆ ਹੁੰਦਾ ਆਪਾਂ ਵੀ ਤੁਸੀਂ ਸਾਰਾ ਸਾਂਭਣਾ ਅੱਗੇ ਹੋ ਕੇ, ਇਹ ਮੁੰਡੇ ਨੂੰ ਕੀ ਪਤਾ ਹੈ, ਤਾਂ ਇੱਧਰ ਉਲਝਿਆ ਰਹਿਣਾ, ਤੇ ਨਾਲ ਦੇ ਵੀ ਇਹਦੇ ਇਹੋ ਜਿਹੇ ਆ ਬੇਲੀ ਬੁੱਲੀ ਵੀ, ਤੇ ਤੁਸੀਂ ਅੱਗੇ ਹੋ ਕੇ ਸਾਂਭਣਾ। ਉਹ ਕਹਿੰਦੇ ਨੇ ਐਂ ਕਰਕੇ, ਬਾਬਾ ਜੀ ਆ ਮਿੰਟ ਹੀ ਮਾਰਿਓ ਕਰਾਂ, ਲੈ ਦੱਸ ਵੀ ਮਿੰਟ ਹੀ ਲਾਇਓ। ਹੁਣ ਇੱਥੇ ਕੀ ਕਹੇ ਇਹਨਾਂ ਨੂੰ ਵੀ ਮਿੰਟ ਹੀ ਲਾਇਓ ਬਸ, ਬੜਾ ਟਾਈਮ ਨਾ ਲਾਇਓ, ਵੀ ਤੁਸੀਂ ਹੋਰ ਨਾ ਘੰਟਾ ਆਉਂਦੇ ਤਾਂ ਵਧੀਆ ਸੀ, ਹੋਰ ਟਾਈਮ। ਸੋ ਇਸ ਕਰਕੇ ਸਾਧ ਸੰਗਤ ਅਸੀਂ ਮਰਿਆਦਾ ਵਿਗਾੜਤੀ, ਅੰਮ੍ਰਿਤ ਵੇਲਾ ਛੱਡ ਕੇ ਅਸੀਂ ਦੁਖੀ ਹੋ ਗਏ, ਘਰ ਕਰਕੇ, ਪਰਿਵਾਰ ਕਰਕੇ, ਸਰੀਰ ਕਰਕੇ, ਰਸਮਾਂ ਵਿੱਚ ਕਰਮ ਛੱਡ ਕੇ ਉਹ ਅੰਮ੍ਰਿਤ ਵੇਲਾ ਬ੍ਰਹਮ ਮਹੂਰਤ ਤਾਂ ਭੁੱਲ ਹੀ ਗਏ ਅਸੀਂ। ਵੀ ਬ੍ਰਹਮ ਮਹੂਰਤ ਕੀ ਹੁੰਦੀ ਹੈ ਕਿਸੇ ਨੂੰ ਨਹੀਂ ਪਤਾ, ਪੁੱਛ ਲਿਓ ਬ੍ਰਹਮ ਮਹੂਰਤ ਕੀ ਹੁੰਦਾ, ਪਤਾ ਹੀ ਨਹੀਂ। ਤੇ ਜਿਹੜੇ ਕੰਮ ਬ੍ਰਹਮ ਮਹੂਰਤ 'ਚ ਹੋ ਜਾਣ ਉਹਨਾਂ ਵਰਗੀ ਰੀਸ ਹੀ। ਆਖੋ ਸਤਨਾਮ। ਪਿਆਰਿਓ, ਬ੍ਰਹਮ ਮਹੂਰਤ ਅੰਮ੍ਰਿਤ ਵੇਲੇ ਆਨੰਦ ਕਾਰਜ ਹੋਇਆ ਤੇ ਜਦੋਂ ਡੋਲੀ ਉਦੋਂ ਰਹਿੰਦੇ ਹੁੰਦੇ ਰਾਤਾਂ, ਕੁਹਾਰ ਡੋਲੀ ਚੁੱਕਦੇ ਹੁੰਦੇ, ਕੁਹਾਰ ਡੋਲੀ ਲੈ ਕੇ ਜਾ ਰਹੇ ਨੇ। ਤੇ ਚਲਦਿਆਂ ਚਲਦਿਆਂ ਜਦੋਂ ਹੁਣ ਅੰਮ੍ਰਿਤ ਵੇਲਾ ਹੈ, ਰਸਤਾ ਛੱਡ ਦਿਓ। ਅੰਮ੍ਰਿਤ ਵੇਲਾ ਸੀ ਤੇ ਬੀਬੀ ਸੂਰਤੀ ਡੋਲੀ ਵਿੱਚ ਬੈਠੀ ਇਹ ਅਰਦਾਸਾਂ ਕਰਦੀ ਹੈ ਕਿ ਐ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ, ਮੈਂ ਤੇਰੀ ਧੀ ਆਂ, ਮੈਂ ਤੇਰੀ ਧੀ ਆਂ, ਪਰ ਅੱਜ ਤੇਰੀ ਧੀ ਦਾ ਜਿਹੜਾ ਆਨੰਦ ਕਾਰਜ ਹੋਇਆ ਤੇ ਹੋਇਆ ਮਨਮਤੀ ਪਰਿਵਾਰ ਵਿੱਚ ਹੈ। ਹੁਣ ਤੂੰ ਕਿਰਪਾ ਕਰ ਦੇ ਆਪਣੀ ਧੀ ਤੇ। ਚਲਦਿਆਂ ਚਲਦਿਆਂ ਕੁਹਾਰ ਡੋਲੀ ਚੁੱਕ ਕੇ ਲਈ ਜਾਂਦੇ ਨੇ ਤੇ ਭਾਈ ਕੀ ਡਰੋਲੀ ਕੋਲ ਪਹੁੰਚੇ। ਪਿੰਡ ਭਾਈ ਕੀ ਡਰੋਲੀ। ਭਾਈ ਕੀ ਡਰੋਲੀ ਛੇਵੇਂ ਪਾਤਸ਼ਾਹ ਮਹਾਰਾਜ ਦਾ ਡੇਰਾ ਸੀ, ਮਤਲਬ ਰੁਕੇ ਹੋਏ ਸੀ, ਡੇਰਾ ਕੀਤਾ ਸੀ ਇੱਥੇ। ਤੇ ਅੰਮ੍ਰਿਤ ਵੇਲਾ ਸੀ, ਟਿਕਾ ਸੀ ਬਿਲਕੁਲ। ਕੁਹਾਰ ਡੋਲੀ ਲਈ ਜਾਂਦੇ ਨੇ ਤੇ ਜਦੋਂ ਅੰਮ੍ਰਿਤ ਭਾਈ ਕੀ ਡਰੋਲੀ ਕੋਲ ਦੀ ਨਿਕਲਣ ਲੱਗੇ ਤੇ ਬੀਬੀ ਸੂਰਤੀ ਦੇ ਕੰਨਾਂ ਵਿੱਚ ਬਾਣੀ ਦੀਆਂ ਆਵਾਜ਼ਾਂ ਪੈ ਗਈਆਂ। ਬਾਣੀ ਦੀ ਆਵਾਜ਼ ਜਦੋਂ ਕੰਨਾਂ ਵਿੱਚ ਪਈ ਨਾ, ਕਹਿੰਦੀ, ਵੇ ਕੁਹਾਰੋ, ਜਰਾ ਡੋਲੀ ਰੋਕਿਓ ਇੱਕ ਵਾਰ। ਉਹਨਾਂ ਨੇ ਰੋਕਿਆ। ਨਾਲ ਨਾਲ ਸਾਧੂ, ਇਹਦੇ ਘਰ ਵਾਲੇ ਦਾ ਨਾਂ ਸਾਧੂ ਦੱਸਿਆ, ਜਿਹਦੇ ਨਾਲ ਇਹਦੀ ਸ਼ਾਦੀ ਹੋਈ। ਉਹ ਭਾਈ ਸਾਧੂ ਦਾ ਪੁੱਤਰ ਸੀ ਸਾਧਾ, ਸਾਧਾ ਸੀ ਇਹਦਾ ਨਾਮ, ਸਾਧੂ ਇਹਦੇ ਪਿਓ ਦਾ ਨਾਮ। ਸਾਧ ਸੰਗਤ, ਜਦੋਂ ਇਹ ਰੋਕਿਆ ਤੇ ਇਹਨੂੰ ਆਵਾਜ਼ ਸੁਣੀ ਬਾਣੀ ਦੀ, ਕੀਰਤਨ ਦੀਆਂ ਆਵਾਜ਼ਾਂ ਆਉਂਦੀਆਂ ਨੇ, ਅੰਮ੍ਰਿਤ ਵੇਲੇ ਟਿਕਾ ਹੈ। ਕਹਿਣ ਲੱਗੀ, ਡੋਲੀ ਰੋਕ ਦਿਓ। ਕਹਿਣ ਲੱਗੇ, ਕਿਉਂ? ਉਹਨੂੰ ਪੁੱਛਿਆ ਸਾਧੇ ਨੂੰ, ਕਹਿੰਦੇ ਵੀ ਇਹ ਜਿਹੜੀ ਤੇਰੀ ਪਤਨੀ ਹੈ, ਕਹਿੰਦੇ ਡੋਲੀ ਰੋਕੋ। ਉਹ ਕਹਿੰਦਾ ਵੀ ਕਿਉਂ ਰੋਕਣੀ ਹੈ? ਕਹਿੰਦੀ, ਇੱਥੇ ਮੇਰੇ ਸਤਿਗੁਰ ਆਏ ਆ ਤੇ ਮੇਰੇ ਕੰਨਾਂ ਵਿੱਚ ਬਾਣੀ ਦੀਆਂ ਆਵਾਜ਼ਾਂ ਪੈਂਦੀਆਂ, ਮੈਂ ਇੱਕ ਵਾਰੀ ਗੁਰੂ ਦੇ ਦਰਸ਼ਨ ਕਰਨੇ ਚਾਹੁੰਦੀ ਹਾਂ, ਜਾਂਦੀ ਇੱਥੇ ਮੈਂ ਗੁਰੂ ਦੇ ਦਰਸ਼ਨ ਕਰਕੇ ਲੰਘਣਾ ਚਾਹੁੰਦੀ ਹਾਂ। ਚਲੋ ਉਹਨੇ ਰੋਕਿਆ ਤਾਂ ਨਹੀਂ। ਉਹ ਕਹਿੰਦਾ, ਦਰਸ਼ਨ ਕਰਿਆ, ਮੈਂ ਬਾਹਰ ਖੜ ਜਾਊਂਗਾ, ਮੈਂ ਤਾਂ ਨਹੀਂ ਜਾਂਦਾ। ਬਾਹਲਾ ਭਾਗਾਂ ਵਾਲਾ ਸੀ, ਮੈਂ ਨਹੀਂ ਜਾਂਦਾ, ਤੂੰ ਚੱਲ ਜਾ। ਹੁਣ ਉਹਦਾ ਗੁਰੂ ਹੀ ਨਹੀਂ, ਉਹਨੇ ਲੈਣਾ ਵੀ ਕੀ ਹੈ, ਤੂੰ ਚੱਲ ਜਾ ਅੰਦਰ। ਤੇ ਬੀਬੀ ਸੂਰਤੀ, ਜਿਵੇਂ ਮਹਾਰਾਜ ਬੈਠੇ ਆ ਨਾ ਹੁਣ, ਐਂ ਬੈਠੇ ਨੇ ਛੇਵੇਂ ਪਾਤਸ਼ਾਹ, ਕੀਰਤਨ ਦੀਵਾਨ ਸਜਿਆ, ਸੰਗਤ ਬੈਠੀ ਹੈ ਮਹਾਰਾਜ ਦੀ ਹਜ਼ੂਰੀ ਵਿੱਚ, ਕੀਰਤਨ ਵਾਲੇ ਕੀਰਤਨ ਕਰੀ ਜਾਂਦੇ ਨੇ ਸਿੱਖ, ਗੁਰੂ ਕੇ ਕੀਰਤਨੀਏ ਬਾਣੀ ਗਾ ਰਹੇ ਨੇ ਤੇ ਛੇਵੇਂ ਪਾਤਸ਼ਾਹ ਦਰਸ਼ਨ ਬਖਸ਼ ਰਹੇ ਨੇ। ਤਖਤ ਪਰ ਬੈਠੇ ਤੇ ਸੰਗਤ ਆਨੰਦ ਮਾਣ ਰਹੀ ਹੈ, ਗੁਰੂ ਦੇ ਵੱਲ ਤੱਕ ਰਹੀ ਹੈ ਸੰਗਤ। ਜਿਵੇਂ ਬਬੀਹਾ ਤਰਸਦਾ ਨਾ, ਆਕਾਸ਼ ਵੱਲ ਮੂੰਹ ਕਰਕੇ ਕੂਕਦਾ ਹੈ, ਪਿਆਸਾ ਹੋਇਆ, ਤੇ ਸੰਗਤ ਪਿਆਸੇ ਬਬੀਹੇ ਵਾਂਗ ਗੁਰੂ ਸਾਹਿਬ ਵੱਲ ਤੱਕ ਰਹੀ ਹੈ, ਮੁਖ ਤਾਂਹ ਕਰਕੇ ਸਤਿਗੁਰੂ ਜੀ ਦੇ ਦੀਦਾਰ ਕਰਕੇ ਖੁਸ਼ ਹੋ ਰਹੀ ਹੈ। ਅੰਮ੍ਰਿਤ ਵੇਲੇ ਉੱਠ ਕੇ ਗੁਰੂ ਚਰਨਾਂ ਵਿੱਚ ਬਹਿ ਕੇ ਸਿੱਖ ਅਰਦਾਸ ਕਰਦਾ ਹੈ, ਸਭਨਾ ਜੀਆਂ ਕਾ ਸੋ ਮੈਂ ਵਿਸਰ ਨਾ ਉਹਦੀ ਯਾਦ ਵਸਾਉਂਦਾ।
ਇੱਕ ਦਾਤਾ ਜਾਈ।
ਪਿਆਰਿਓ, ਜਦੋਂ ਗਈ ਨਾ ਸੂਰਤੀ, ਬੀਬੀ ਸੂਰਤੀ, ਤੇ ਦੀਵਾਨ ਸਜਿਆ ਐਨ ਸ਼ਾਂਤ, ਜਾ ਕੇ ਵਿੱਚ ਬਹਿ ਗਈ। ਵਿੱਚ ਬਹਿ ਗਈ। ਹੁਣ ਦੀਵਾਨ ਦੀ ਸਮਾਪਤੀ ਪਹਿਲਾਂ ਤਾਂ ਮਿਲ ਨਹੀਂ ਸਕਦੇ ਸੀ ਮਹਾਰਾਜ ਨੂੰ, ਬੇਨਤੀ ਨਹੀਂ ਸੀ ਕਰ ਸਕਦੇ। ਇਹ ਬਾਹਰ ਖੜਾ ਖੜਾ ਅੱਕ ਗਿਆ। ਕਹਿੰਦਾ, ਉਹ ਬੜਾ ਸਮਾਂ ਹੋ ਗਿਆ ਗਈ ਨੂੰ, ਆਈ ਨਹੀਂ। ਤੇ ਸਾਧ ਸੰਗਤ, ਜਦੋਂ ਗੁੱਸੇ ਵਿੱਚ ਆਇਆ ਭਾਈ ਸਾਧਾ, ਅੰਦਰ ਗਿਆ ਨਾ ਪੰਡਾਲ ਵਿੱਚ, ਇਧਰੋਂ ਦੀਵਾਨ ਦੀ ਸਮਾਪਤੀ ਹੋ ਗਈ ਤੇ ਬੀਬੀ ਸੂਰਤੀ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਚਰਨਾਂ ਤੇ ਮਸਤਕ ਰੱਖਿਆ, ਬੈਰਾਗ ਵਿੱਚ ਆ ਕੇ ਬੇਨਤੀ ਕੀਤੀ, ਗੁਰੂ ਪਿਤਾ ਜੀ, ਬਾਦਸ਼ਾਹ, ਕਿਰਪਾ ਕਰੋ। ਮਹਾਰਾਜ ਨੇ ਸਿਰ ਤੇ ਹੱਥ ਰੱਖਿਆ, ਇਹਦੇ ਵੱਲ ਵੇਖਿਆ, ਕਹਿੰਦੇ, ਭਾਈ, ਤੇਰੇ ਸ਼ਗਨਾਂ ਦੇ ਗਹਿਣੇ ਪਾਏ ਨੇ, ਹਾਰ ਸ਼ਿੰਗਾਰ ਸ਼ਗਨਾਂ ਦਾ, ਇਉਂ ਲੱਗਦਾ ਭਾਈ ਧੀਏ ਤੇਰਾ ਵਿਆਹ ਹੋਇਆ ਅੱਜ। ਹਾਂ ਮਹਾਰਾਜ, ਮੇਰਾ ਵਿਆਹ ਤਾਂ ਹੋ ਗਿਆ, ਪਰ ਸੱਚੇ ਪਾਤਸ਼ਾਹ, ਮੇਰਾ ਵਿਆਹ ਮਨਮਤੀਆਂ ਦੇ ਹੋ ਗਿਆ। ਆਖੋ ਸਤਨਾਮ।
ਵਾਹਿਗੁਰੂ।
ਮੈਂ ਗੁਰਮਤ ਤੁਹਾਡੇ ਚਰਨਾਂ ਨਾਲ ਜੁੜੀ ਹੋਈ ਆ। ਸਹੁਰਾ ਪਰਿਵਾਰ ਜਿਹੜਾ ਉਹ ਮਨਮਤੀ ਹੈ, ਗੁਰਮਤ ਤੋਂ ਕੋਹਾਂ ਦੂਰ ਹੈ। ਮਹਾਰਾਜ ਕਹਿੰਦੇ, ਫਿਰ ਤੂੰ ਰੋਂਦੀ ਕਿਉਂ ਐ? ਮਹਾਰਾਜ, ਰੋਂਦੀ ਇਸ ਕਰਕੇ ਐ ਵੀ ਤੇਰੀ ਇਸ ਧੀ ਨੂੰ, ਇਸ ਸਿੱਖ ਧੀ ਨੂੰ ਕਿਤੇ ਦਰ ਦਰ ਤੇ ਮੱਥੇ ਨਾ ਟੇਕਣੇ ਪੈ ਜਾਣ। ਆਖੋ ਸਤਨਾਮ।
ਵਾਹਿਗੁਰੂ।
ਤੇਰੇ ਬਿਨਾ ਮੈਂ ਕਿਸੇ ਦੇ ਦਰਸ਼ਨ ਨਹੀਂ ਕੀਤੇ, ਹੇ ਅਕਾਲ ਪੁਰਖ, ਹੇ ਸੱਚੇ ਪਾਤਸ਼ਾਹ, ਤੁਹਾਡੇ ਬਿਨਾ ਮੈਂ ਕਿਸੇ ਨੂੰ ਸਿਰ ਨਹੀਂ ਝੁਕਾਇਆ। ਮਹਾਰਾਜ ਕਹਿੰਦੇ, ਧੀਏ, ਜੇ ਤੇਰਾ ਭਰੋਸਾ ਹੀ ਐਡਾ ਵੱਡਾ ਹੈ ਤੇ ਗੁਰੂ ਕਿਰਪਾ ਕਰੇਗਾ। ਆਖੋ ਸਤਨਾਮ। ਸੱਚੇ ਪਾਤਸ਼ਾਹ ਦੇ ਦਰਸ਼ਨ ਕੀਤੇ ਨਾ, ਮਨ ਸ਼ਾਂਤ ਹੋ ਗਿਆ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕੱਟੀਐ। ਸੰਗਤ ਨੂੰ ਵੇਖ ਕੇ ਨਾ ਇਹਨੇ ਵੀ ਮਹਾਰਾਜ ਨੂੰ ਮੱਥਾ ਟੇਕਿਆ ਤੇ ਮਹਾਰਾਜ ਨੇ ਸਿਰ ਤੇ ਹੱਥ ਰੱਖਿਆ। ਦਰਸ਼ਨ ਕਰੇ ਤੇ ਮਹਾਰਾਜ ਦੇ ਚਿਹਰੇ ਦਾ ਨੂਰ ਨਹੀਂ ਝੱਲਿਆ ਗਿਆ ਇਹਦੇ ਤੋਂ। ਮਹਾਰਾਜ ਕਹਿੰਦੇ, ਭਾਈ, ਇਹ ਤੇਰਾ ਪਤੀ ਹੈ? ਹਾਂ ਮਹਾਰਾਜ, ਇਹ ਮੇਰਾ ਪਤੀ ਹੈ। ਉਧਰ ਪੁੱਛੋ ਭਾਈ। ਸਾਧ ਸੰਗਤ, ਸਤਿਗੁਰੂ ਪਾਤਸ਼ਾਹ ਕਹਿੰਦੇ, ਤਾਂ ਬਹੁਤ ਸਿਆਣਾ ਬਈ, ਬਹੁਤ।
ਜਦੋਂ ਇੰਨੇ ਬਚਨ ਕੀਤਾ, ਮਹਾਰਾਜ ਦੇ ਦਰ ਤੇ ਆਉਂਦਾ ਐਸਾ ਮਨ ਬਦਲਿਆ, ਕਹਿੰਦੀ ਹਾਂ ਮਹਾਰਾਜ ਇਹਨਾਂ ਤੇ ਕਿਰਪਾ ਕਰੋ। ਕਹਿੰਦਾ ਮਹਾਰਾਜ ਮੈਨੂੰ ਵੀ ਆਪਣੇ ਚਰਨਾਂ ਦਾ ਭੌਰਾ ਬਣਾ ਲਓ। ਆਖੋ ਸਤਨਾਮ।
ਵਾਹਿਗੁਰੂ।
ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਭਾਈ ਸਾਧਾ ਚਰਨ ਪੌਲ ਲੈ ਕੇ ਗੁਰੂ ਵਾਲਾ ਬਣ ਗਿਆ। ਜਦੋਂ ਗੁਰੂ ਵਾਲਾ ਬਣਿਆ ਤੇ ਨਾਲ ਅਰਦਾਸ ਕਰ ਦਿੱਤੀ, ਕਹਿੰਦਾ ਐ ਗੁਰੂ ਹਰਗੋਬਿੰਦ ਸਾਹਿਬ, ਹੁਣ ਤੁਸੀਂ ਮੇਰੇ ਤੇ ਤਾਂ ਕਿਰਪਾ ਕਰਤੀ, ਮਹਾਰਾਜ ਕਿਰਪਾ ਕਰੋ। ਆ ਜਲ ਨਾ ਵਰਤੋ ਭਾਈ। ਸੱਚੇ ਪਾਤਸ਼ਾਹ ਕਿਰਪਾ ਕਰੋ। ਬਸ ਦੱਸੋ, ਬਖਸ਼ਿਸ਼ ਕੀਤੀ ਭਾਈ ਸਾਧੂ। ਇਹ ਭਾਈ ਸਾਧਾ ਗਿਆ ਆਪਣੇ ਘਰ, ਵਿਆਹ ਕਰਾ ਕੇ ਜਦੋਂ ਗਿਆ ਸਿੱਖ ਬਣ ਗਿਆ। ਹੁਣ ਸੁਣਿਓ, ਉਹ ਕਹਿੰਦੇ ਵੀ ਆ ਜਾ ਫਿਰ ਆਪਾਂ ਪਹਿਲਾਂ ਬਾਬੇ ਪੀਰ ਬਣਾਈਏ। ਕਹਿੰਦਾ ਵੀ ਮੈਂ ਨਹੀਂ ਕਿਸੇ ਨੂੰ ਮੱਥਾ ਟੇਕਦਾ। ਕਹਿੰਦੇ ਕਿਉਂ? ਲੈ ਆਉਂਦਾ ਹੀ ਵਹੁਟੀ ਮਗਰ ਲੱਗ ਗਿਆ ਤੂੰ ਤੇ। ਕਰਦੇ ਨਾ, ਵਹੁਟੀ ਮਗਰ ਲੱਗ ਗਿਆ ਸਾਡਾ ਮੁੰਡਾ। ਸਾਰੇ ਹੀ ਐਂ ਕਹਿੰਦੇ ਸਾਨੂੰ ਵੀ, ਸਾਨੂੰ ਇਹ ਵਹੁਟੀਆਂ ਮਗਰ ਲੱਗੇ ਹੋਏ ਆ, ਇਹ ਤੁਸੀਂ ਨਹੀਂ ਸੀ ਲੱਗੇ। ਓਏ ਤੂੰ ਤੇ ਭਾਈ ਹਜੇ ਘਰ ਹੀ ਪਹੁੰਚਿਆ ਤੇ ਆਉਂਦਾ ਹੀ ਵਹੁਟੀ ਮਗਰ ਲੱਗ ਗਿਆ। ਮੈਂ ਕਹਿੰਦਾ ਸਿੱਖ ਬਣ ਗਿਆ। ਲਓ ਜੀ, ਉਹ ਸਿੱਖ ਬਣਿਆ ਆ ਆਉਂਦਾ ਹੀ। ਗੱਲ ਸੁਣ ਲਓ ਵੀ ਜੇ ਨਾ ਮੱਥਾ ਟੇਕਿਆ ਬਾਬੇ ਰੁੱਸ ਜਾਣਗੇ। ਆਖੋ ਸਤਨਾਮ।
ਵਾਹਿਗੁਰੂ।
ਬਾਬੇ ਰੁੱਸ ਜਾਣਗੇ ਜੇ ਨਾ ਮੱਥਾ ਟੇਕਿਆ। ਉਹ ਕਹਿਣ ਲੱਗਿਆ ਦੇਖੋ ਪਿਤਾ ਜੀ, ਸਾਰੇ ਰਿਸ਼ਤੇਦਾਰ ਸਾਰਿਆਂ ਨੂੰ ਕਹਿਣ ਲੱਗਿਆ ਵੀ ਮੈਂ ਸਤਿਕਾਰ ਸਭ ਦਾ ਕਰਦਾ, ਮਾੜਾ ਕਿਸੇ ਨੂੰ ਨਹੀਂ ਕਹਿੰਦਾ, ਪਰ ਅੱਜ ਜਿਹੜਾ ਗੁਰੂ ਮੈਂ ਬਣਾ ਲਿਆ ਨਾ, ਉਹ ਤੋਂ ਬਾਅਦ ਕਿਸੇ ਦੀ ਹੋਰ ਇੱਛਾ ਹੀ ਨਹੀਂ ਰਹਿ ਜਾਂਦੀ। ਆਖੋ ਸਤਨਾਮ।
ਵਾਹਿਗੁਰੂ।
ਉਹਦੇ ਅੱਗੇ ਝੁਕਣ ਤੋਂ ਬਾਅਦ ਕਿਸੇ ਅੱਗੇ ਝੁਕਣ ਦਾ ਮਤਲਬ ਹੀ ਨਹੀਂ ਰਹਿ ਜਾਂਦਾ, ਨਾ ਹੀ ਲੋੜ ਰਹਿੰਦੀ ਹੈ ਕੋਈ। ਅਖੀਰ ਕਹਿੰਦੇ ਚੱਲ ਉੱਥੇ ਨਹੀਂ ਜਾਣਾ, ਫਿਰ ਇੱਥੇ ਹੀ ਲਿਆਉਣਾ ਚੱਕ ਕੇ ਚਿਰਾਗ ਤੇਰੇ ਕੋਲੇ, ਤੂੰ ਹੀ ਪੀਰ ਜੀ ਤੇਰੇ ਕੋਲੇ ਲਿਆਉਣੇ ਆ, ਤੂੰ ਪੀਰਾਂ ਕੋਲੇ ਨਹੀਂ ਜਾਂਦਾ। ਉਹ ਕਹਿੰਦਾ ਵੀ ਦੇਖੋ ਨਹੀਂ, ਮੈਂ ਇਹ ਕਰਮ ਨਹੀਂ ਕਰਨਾ। ਅਖੀਰ ਝਗੜਾ ਬਣ ਗਿਆ ਥੋੜਾ। ਭਾਈ ਸਾਧੂ ਜਦੋਂ ਵਾਰੀ-ਵਾਰੀ ਕਹਿੰਦਾ ਆਪਣੇ ਪੁੱਤਰ ਨੂੰ, ਤੇ ਭਾਈ ਸਾਧਾ ਮੰਨਦਾ ਨਹੀਂ। ਰਿਸ਼ਤੇਦਾਰ ਵੀ ਕਹਿੰਦੇ ਨੇ ਵੀ ਦੇਖ ਲਾ ਵੀ ਗੁੱਸੇ ਹੋ ਜਾਣਾ, ਪੀਰਾਂ ਦੀ ਔਂਕੜ ਹੋ ਜਾਊਗੀ, ਐਂ ਹੋ ਜਾਊਗਾ, ਬਾਬੇ ਗੁੱਸੇ ਹੋ ਜਾਣਗੇ। ਤਾਂ ਸਾਧ ਸੰਗਤ ਜੀ ਜਦੋਂ ਨਹੀਂ ਮੰਨੇ ਤਾਂ ਇਤਿਹਾਸ ਨੇ ਇੱਥੋਂ ਤੀਕਰ ਲਿਖਿਆ ਕਿ ਇਹਨਾਂ ਨੂੰ ਘਰੋਂ ਕੱਢ ਦਿੱਤਾ। ਪਿੰਡ ਨੇ ਭਾਂਡਾ ਟਾਲਤਾ, ਕਹਿੰਦੇ ਤਾਂ ਬਈ ਉਹ ਤਾਂ ਕੁਝ ਹੋਰ ਹੀ ਬਣ ਗਏ, ਸਿੱਖ ਬਣ ਗਏ, ਤਾਂ ਗੁਰੂ ਪੀਰ ਨੂੰ ਛੱਡ ਗਏ ਆਪਣੇ ਨੂੰ। ਤੇ ਭਾਈ ਸਾਧਾ ਤੇ ਬੀਬੀ ਸੂਰਤੀ ਸਿੱਖੀ ਨਹੀਂ ਤਿਆਗੀ। ਹੁਣ ਗੱਲ ਸੁਣਿਓ ਥੋੜੀ ਜਿਹੀ। ਸਿੱਖੀ ਨਹੀਂ ਤਿਆਗੀ, ਬਿਨਾਂ ਘਰ ਤੋਂ, ਬਿਨਾਂ ਪਰਿਵਾਰ, ਬਿਨਾਂ ਰਿਸ਼ਤਿਆਂ ਤੋਂ ਜਿਉਂਦੇ ਨੇ।
ਤੇ ਸਮਾਂ ਆਇਆ ਫਿਰ ਭਾਈ ਸਾਧੂ ਦੇ ਘਰ ਇੱਕ ਬੱਚੇ ਨੇ ਜਨਮ ਲਿਆ, ਜਿਹਦਾ ਜਨਮ ਹੋਇਆ ਤੇ ਮਹਾਰਾਜ ਕੋਲ ਗਏ, ਛੇਵੇਂ ਪਾਤਸ਼ਾਹ ਕੋਲ। ਜਦੋਂ ਮਹਾਰਾਜ ਕੋਲ ਗਏ, ਇਹ ਇੰਨਾ ਸੋਹਣਾ ਸੀਗਾ ਇਹ ਬੱਚਾ। ਕਹਿੰਦੇ ਮਹਾਰਾਜ ਆਪ ਜੀ ਦੀ ਦਾਤ ਹੈ, ਇਹਦਾ ਨਾਂ ਰੱਖੋ। ਮਹਾਰਾਜ ਕਹਿੰਦੇ ਨਾਂ ਕੀ ਰੱਖੀਏ ਭਾਈ, ਇਹਦਾ ਰੂਪ ਬੜਾ ਸੋਹਣਾ, ਇਹਦਾ ਨਾਂ ਰੂਪ ਚੰਦ ਰੱਖ ਦਿਓ। ਆਖੋ ਸਤਨਾਮ।
ਵਾਹਿਗੁਰੂ।
ਰੂਪ ਚੰਦ ਮਹਾਰਾਜ ਨੇ ਨਾਮ ਦਿੱਤਾ। ਜਦੋਂ ਰੂਪ ਚੰਦ ਦਾ ਨਾਮ ਰੱਖਿਆ, ਫਿਰ ਸਮਾਂ ਆਇਆ, ਰੂਪ ਚੰਦ 12 ਕੁ ਸਾਲ ਦਾ ਹੋਇਆ, 12-13 ਸਾਲਾਂ ਦਾ, ਆਪਣੇ ਬਾਪ ਨਾਲ ਕੰਮ ਕਰਾਉਣ ਲੱਗ ਗਿਆ। ਜੰਗਲ ਵਿੱਚ ਲੱਕੜਾਂ ਕੱਟਦੇ ਅੱਜ ਤੇ ਗੁਜ਼ਾਰਾ ਕਰਦੇ ਨੇ ਆਪਣਾ ਜਿਵੇਂ ਵੀ। ਤੇ ਗਰਮੀ ਸੀ ਜੇਠ ਹਾੜ ਦੀ, ਕੂਨਾ ਪਾਣੀ ਦਾ ਟੰਗਿਆ ਸੀ ਦਰਖਤ ਨਾਲ। ਤੇ ਸਾਧੂ ਕਹਿਣ ਲੱਗਿਆ, ਜਾ ਪੁੱਤਰਾ, ਜਲ ਦਾ ਕੂਨਾ ਲਾਹ ਕੇ ਲੈ ਕੇ ਆ। ਜਦੋਂ ਲਾਹ ਕੇ ਲੈ ਕੇ ਆਇਆ ਦਰਖਤ ਨਾਲੋਂ, ਕਹਿਣ ਲੱਗਿਆ ਪਿਤਾ ਜੀ, ਹੁਣ ਪੁੱਤਰ ਵੀ ਸਿੱਖ ਬਣ ਗਏ ਨਾ, ਪਿਆਰ ਅੰਦਰ ਉਹੀ ਕਿੱਥੋਂ ਚੱਲੀ ਹੈ ਸਿੱਖੀ। ਹੁਣ ਸੋਚਿਓ ਮੈਂ ਗੱਲ ਕਿੱਥੇ ਕਰਨੀ ਚਾਹੁੰਦਾ ਆਪ ਜੀ ਨਾਲ, ਕਿਹੜੀ ਗੱਲ ਕਹਿਣੀ ਚਾਹੁੰਦਾ ਆਪ ਜੀ ਨੂੰ। ਉਹ ਧੀ ਕਿੱਥੋਂ, ਬੀਬੀ ਸੂਰਤੀ, ਸਿੱਖੀ ਉਹਦੇ ਅੰਦਰ, ਪਤੀ ਸਿੱਖ, ਪੁੱਤਰ ਵੀ ਸਿੱਖ ਹੋ ਗਿਆ। ਕਹਿਣ ਲੱਗਿਆ ਪਿਤਾ ਜੀ ਪਾਣੀ ਬਹੁਤ ਠੰਡਾ ਹੈ, ਇਹ ਤਾਂ ਜਲ ਮਹਾਰਾਜ ਦੇ ਛਕਣ ਵਾਲਾ ਹੈ। ਆਖੋ ਸਤਨਾਮ।
ਵਾਹਿਗੁਰੂ।
ਉਹ ਬੱਚਾ ਕਹਿੰਦਾ ਹੈ, ਕਹਿੰਦਾ ਜੇ ਮਹਾਰਾਜ ਦੇ ਛਕਣ ਵਾਲਾ ਹੈ ਤਾਂ ਫਿਰ ਐਂ ਕਰ, ਅਰਦਾਸ ਕਰ ਪੁੱਤਰਾ ਵੀ ਸੱਚੇ ਪਾਤਸ਼ਾਹ ਜੇ ਤੁਸੀਂ ਜਲ ਛਕੋਗੇ ਤਾਂ ਜਲ ਛਕਾਂਗੇ, ਭਾਵੇਂ ਪ੍ਰਾਣ ਚਲੇ ਜਾਣ। ਐਸਾ ਹੀ ਹੋਇਆ। ਜਿੱਦ ਕਰ ਲਈ, ਪਿਆਰ ਵਿੱਚ ਹੱਠ ਕਰ ਲਿਆ ਗੁਰੂ ਨਾਲ ਵੀ ਤੁਸੀਂ ਜਲ ਛਕੋਗੇ ਤਾਂ ਛਕਾਂਗੇ ਅਸੀਂ, ਤੁਹਾਡੇ ਛਕਣ ਵਾਲਾ ਹੈ। ਤੇ ਗੁਰਮੁਖ ਪਿਆਰਿਓ, ਫਿਰ ਛੇਵੇਂ ਪਾਤਸ਼ਾਹ ਅੱਜ ਵੀ ਭਾਈ ਕੀ ਡਰੋਲੀ ਬੈਠੇ ਆ। ਜਦੋਂ ਯਾਦ ਕੀਤਾ, ਸਿੱਖ ਪੱਖਾ ਝੱਲਦੇ ਨੇ, ਪਾਣੀ ਛਿੜਕ ਰਹੇ ਨੇ ਠੰਡੀ ਹਵਾ ਲਈ, ਗਰਮੀ ਬਹੁਤ ਸੀ। ਮਹਾਰਾਜ ਯਕਦਮ ਪਲੰਘ ਤੋਂ ਉੱਠਦੇ ਨੇ, ਘੋੜਾ ਲਿਆਓ ਭਾਈ। ਸਿੱਖ ਨੇ ਘੋੜੇ ਦੇ ਅੱਡੀ ਮਾਰਦੇ ਨੇ ਤੇ ਸਿੱਖ ਹੈਰਾਨ ਹੋ ਜਾਂਦੇ ਨੇ ਤੇ ਪਾਤਸ਼ਾਹ ਨੂੰ ਪੁੱਛਦੇ ਨੇ, ਮਹਾਰਾਜ ਇੰਨੀ ਜਲਦੀ, ਇੰਨੀ ਕਾਹਲੀ ਕਿਸ ਗੱਲ ਦੀ? ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਮੇਰੇ ਸਿੱਖ ਮੈਨੂੰ ਬੇਹੋਸ਼ ਹੋਏ ਅੰਦਰੋਂ ਅਰਦਾਸਾਂ ਕਰਦੇ ਨੇ ਤੜਫਦੇ ਹੋਏ, ਅਰਦਾਸਾਂ ਪਏ ਕਰਦੇ ਨੇ, ਅਖੀਰ ਬੇਹੋਸ਼ ਹੋ ਕੇ ਜ਼ਬਾਨਾਂ ਤਾਲੂਏ ਨਾਲ ਲੱਗ ਗਈਆਂ, ਮੁੱਖ ਉੱਪਰ ਧੁੱਪ ਆ ਗਈ। ਤੇ ਛੇਵੇਂ ਪਾਤਸ਼ਾਹ ਮਹਾਰਾਜ ਪਹੁੰਚੇ। ਪਹੁੰਚ ਕੇ ਗੁਰਮੁਖ ਪਿਆਰਿਓ, ਦੋਨਾਂ ਦੇ ਸਿਰ ਆਪਣੇ ਬੁੱਕਲ ਵਿੱਚ ਰੱਖੇ, ਪਿਓ ਤੇ ਪੁੱਤਰ ਦੇ। ਭਾਈ ਸਾਧੇ ਦਾ ਤੇ ਭਾਈ ਸਾਧੂ ਤੇ ਰੂਪ ਚੰਦ ਦੋਨਾਂ ਦਾ ਸਿਰ ਆਪਣੇ ਬੁੱਕਲ ਵਿੱਚ ਰੱਖਿਆ। ਤੇ ਗੁਰਮੁਖ ਪਿਆਰਿਓ, ਮਹਾਰਾਜ ਕਹਿੰਦੇ, ਓ ਭਾਈ ਸਾਧ, ਭਾਈ ਰੂਪ ਚੰਦ, ਅੱਖਾਂ ਖੋਲੋ, ਅਸੀਂ ਆ ਗਏ ਆ। ਮਹਾਰਾਜ ਨੇ ਜਲ ਛਕਿਆ, ਇਹਨਾਂ ਦੇ ਮੁਖ ਵਿੱਚ ਜਲ ਪਾਇਆ, ਉੱਠ ਕੇ ਬਹਿ ਗਏ। ਸੱਚੇ ਪਾਤਸ਼ਾਹ, ਤੁਸੀਂ ਆ ਗਏ? ਮਹਾਰਾਜ ਕਹਿੰਦੇ, ਮੈਂ ਆ ਗਿਆ। ਪਾਤਸ਼ਾਹ ਨੇ ਦੋਨਾਂ ਨੂੰ ਘੁੱਟ ਕੇ ਗੁਰਮੁਖ ਪਿਆਰਿਓ ਛਾਤੀ ਨਾਲ ਲਾ ਕੇ ਪਿਆਰ ਬਖਸ਼ਿਆ। ਮਹਾਰਾਜ ਨੇ ਪਿਆਰ ਬਖਸ਼ਿਆ, ਸਿਰ ਤੇ ਹੱਥ ਰੱਖਿਆ, ਮੰਗੋ ਕੀ ਮੰਗਦੇ ਹੋ, ਤੁਹਾਡੇ ਤੇ ਖੁਸ਼ ਹਾਂ। ਸਿੱਖ ਕਿਤੇ ਦੁਨਿਆਵੀ ਚੀਜ਼ਾਂ ਨਹੀਂ ਮੰਗਦਾ ਹੁੰਦਾ। ਮਹਾਰਾਜ, ਤੁਹਾਡੀ ਸਿੱਖੀ ਬਣੀ ਰਹੇ, ਤੁਹਾਡਾ ਪਿਆਰ ਬਣਿਆ ਰਹੇ। ਮਹਾਰਾਜ ਕਹਿੰਦੇ, ਨਹੀਂ ਓਏ, ਇਹ ਤਾਂ ਸਭ ਕੁਝ ਹੈ ਹੀ, ਹੋਰ ਦੱਸੋ ਕੀ ਚਾਹੀਦਾ? ਮਹਾਰਾਜ, ਕੁਝ ਨਹੀਂ ਚਾਹੀਦਾ, ਤੁਹਾਡਾ ਆਸ਼ੀਰਵਾਦ। ਮਹਾਰਾਜ ਕਹਿੰਦੇ, ਸਾਧੂ, ਉਹ ਭਾਈ ਰੂਪ ਚੰਦ, ਥਾਂ ਥਾਂ ਤੇ ਭਟਕਦੇ ਫਿਰਦੇ ਹੋ, ਤੁਹਾਡਾ ਘਰ-ਬਾਰ ਨਹੀਂ ਨਾ। ਲੋਕ ਕਹਿੰਦੇ ਨੇ ਸਿੱਖ ਬਣ ਗਏ ਗੁਰੂ ਦੇ, ਇਹਨਾਂ ਦਾ ਘਰ ਨਹੀਂਗਾ, ਇਹਨਾਂ ਦਾ ਕੋਈ ਪਿੰਡ ਨਹੀਂਗਾ, ਇਹ ਪਿੰਡੋਂ ਕੱਢੇ ਹੋਏ ਆ। ਮਹਾਰਾਜ ਸੱਚੇ ਪਾਤਸ਼ਾਹ ਨੇ ਮੋੜੀ ਗੱਡੀ ਤੇ ਪਿੰਡ ਦਾ ਨਾਮ ਰੱਖਤਾ ਰੂਪਾ। ਕਹਿੰਦੇ, ਲੈ ਫਿਰ ਰੂਪ ਚੰਦ, ਤੇਰੇ ਨਾਂ ਤੇ ਮੈਂ ਪਿੰਡ ਵਸਾਤਾ। ਆਖੋ ਸਤਨਾਮ।
ਵਾਹਿਗੁਰੂ।
ਪਿੰਡ ਵਸਾਤਾ, ਆਪਣੇ ਸ਼ਸਤਰ ਦਿੱਤੇ, ਪੋਥੀ ਸਾਹਿਬ ਦਿੱਤੀ। ਮਹਾਰਾਜ ਸੱਚੇ ਪਾਤਸ਼ਾਹ ਨੇ ਬਖਸ਼ਿਸ਼ਾਂ ਕੀਤੀਆਂ। ਤੇ ਗੁਰਮੁਖ ਪਿਆਰਿਓ, ਅੱਜ ਰੂਪ ਚੰਦ ਤੋਂ ਪਿੰਡ ਰੂਪਾ ਬੱਝਿਆ। ਛੇਵੇਂ ਪਾਤਸ਼ਾਹ ਦੀ ਬਖਸ਼ਿਸ਼ ਤੋਂ ਤੁਸੀਂ ਬਹੁਤ ਲੋਕਾਂ ਨੇ ਦਰਸ਼ਨ ਕੀਤੇ ਹੋਣੇ ਭਾਈ ਰੂਪੇ ਪਿੰਡ ਦੇ। ਇਹ ਭਾਈ ਰੂਪਾ ਉਹੀ ਰੂਪ ਚੰਦ ਦੇ ਨਾਮ ਤੇ ਹੈ। ਬਹੁਤ ਵੱਡਾ ਪੰਜਾਬ ਦਾ ਪਿੰਡ ਆ ਭਾਈ ਰੂਪਾ। ਜਿਨ੍ਹਾਂ ਨੂੰ ਕਹਿੰਦੇ ਸੀ ਤਾਂ ਕੁਝ ਵੀ ਨਹੀਂ, ਤੇ ਇਹਨਾਂ ਦੇ ਘਰੇ ਜਿਹੜੀ ਧੀ ਆ ਗਈ, ਉਹਨੇ ਤੇ ਹੋਰ ਹੀ ਪਾਸੇ ਲਾ ਤੇ ਗੁਰੂ ਵਾਲਾ ਬਣਾ ਲਿਆ ਇਹਨੂੰ। ਗੁਰੂ ਵਾਲੇ ਬਣੇ, ਜੜ੍ਹਾਂ ਕਿੱਥੇ ਲੱਗੀਆਂ। ਅੱਜ ਗੁਰਮੁਖ ਪਿਆਰੇ, ਉਹਨਾਂ ਦਾ ਇਤਿਹਾਸ ਸੁਣ ਕੇ ਆਮ ਲੋਕ ਸਿੱਖ ਬਣ ਜਾਂਦੇ ਆ। ਆਖੋ ਸਤਨਾਮ।
ਵਾਹਿਗੁਰੂ।
ਵੀ ਇਹੋ ਜਿਹਾ ਹੁੰਦਾ ਗੁਰੂ ਦਾ ਪਿਆਰ। ਬੇਸ਼ੱਕ ਇਹਦੇ ਵਿੱਚ ਔਂਕੜਾਂ ਬਹੁਤ ਆਉਂਦੀਆਂ, ਪਰ ਖੜਾ ਰਵੇ ਸਿੱਖ।